ਕਰ ਲਿਆ ਅੱਜ ਬਾਈ ਸੌਦਾ ਆਪਾਂ ਸ਼ੇਰ ਦਾ। ਤੇ ਆ ਬਾਈ ਆ ਦੁਕਾਨਦਾਰੀ ਵਾਲੇ, ਮੌਕੇ ਤੇ ਬਣਾ ਬਣਾ ਕੇ ਦਿੰਦੇ ਆ ਬਾਈ, ਮੌਕੇ ਤੇ ਤਿਆਰ ਕਰੀ ਆ ਆਹ।
850 ਦੇ ਦੇ ਬਈ।
ਰਾਂਝੇ ਨੇ ਗਿਫਟ ਕਰੀ ਆ ਇਹ। ਰਾਂਝਾ ਕਹਿੰਦਾ ਵੀ ਮੈਂ ਗੂਗਲ ਪੇ ਕਰ ਦੂੰਗਾ ਨਾ, ਜਿਹੜੀ ਚੀਜ਼ ਮਰਜ਼ੀ ਲੈ ਲੈ ਮੇਲੇ ਤੋਂ। ਤਾਂ ਨਹੀਂ ਲਖਵੀਰ, ਆਈਂ ਗੱਲ ਹੋਈ ਆ ਨਾ ਆਪਣੀ। ਰਾਂਝਾ ਕਹਿੰਦਾ ਪਹਿਲੀ ਵਾਰੀ ਸਵਾਲ ਪਾਇਆ, ਕਹਿੰਦਾ ਜਿਹੜੀ ਚੀਜ਼ ਮਰਜ਼ੀ ਲੈ ਲੈ, ਕਹਿੰਦਾ ਚੱਲ ਆਪਾਂ ਸਸਤੇ 'ਚ ਸਾਰਤਾ ਰਾਂਝੇ ਨੂੰ, ਮੈਂ ਕਿਹਾ ਆਹੀ ਲੈ ਲੈ ਯਾਰ ਕੱਲੀ ਤੂੰ। ਕਰਦਾ ਕਰਦਾ ਕੋਈ ਨਾ। ਮੌਕੇ ਤੇ ਤਿਆਰ ਕਰਦੇ ਆ ਬਾਈ ਸਾਰਾ ਸਮਾਨ ਜਿਹੜਾ ਹੈਗਾ।
ਮੈਂ ਤਾਂ ਦੇ ਬਈ, ਇੱਥੇ ਕੁ ਪਈ ਆ ਤੁਹਾਡੀ ਬੈਂਤ।
ਆ ਵੀ ਬਾਂਸ ਦੀ ਆ ਨਾ।
ਬਾਂਸ ਦੀ ਆ ਤਾਂ।
ਹੁਣ ਇੱਥੇ ਬਾਂਸ ਬੈਂਤ ਦਾ ਰੌਲਾ ਪੈ ਗਿਆ ਬੰਦਿਆਂ ਦਾ, ਕਹਿੰਦੇ ਸੋਟੀਆਂ ਤਾਂ ਪਸੰਦ ਆਈ ਜਾਂਦੀਆਂ।
ਆ ਕਰ ਲਈ ਚੈੱਕ ਵੀਰੇ, 850।
ਆ ਕਹਿੰਦੇ ਬਾਂਸ ਦੀ ਹੈਗੀ। ਇਹ ਕਹਿੰਦੇ ਬੈਂਤ ਦੀ, ਬੈਂਤ ਦੀ।
ਤੂੰ ਲੈ ਲਈ ਹੁਣ।
ਅੱਜ ਤਾਂ ਲੈ ਲਈ।
ਠੀਕ ਆ। ਆ ਪੈਸੇ ਕਰਤੇ ਬਾਈ, ਚੈੱਕ ਕਰ ਲਾ।
ਲੈ ਵੀ ਰਾਂਝੇ ਨੇ ਕਰਤੇ ਪੈਸੇ। ਚੈਨਲ ਨਾਲ ਭੱਟੀਆਂ ਵਾਲਾ, ਭੱਟੀਆਂ ਵਾਲੇ ਨੇ ਕਹਿ ਕੂ ਕੇ ਦਬਾਤੀ। ਇਹ ਕਹਿੰਦਾ ਵੀ ਨਹੀਂ ਲੈ ਕੇ ਜਾਣੀ ਆ ਚੀਜ਼। ਮੇਲਾ ਲੁੱਟ ਲਿਆ। ਪੈਸੇ ਇਹ ਆ ਕਿਹਦਾ ਮੂੰਹ ਆ ਯਾਰ ਰਾਂਝੇ, ਆ ਕੀ, ਆ ਕਿਹੜੇ ਦਾ?
ਬਾਹਲੀ ਸੋਹਣੀ ਸੋਟੀ
ਨਹੀਂ, ਇਹ ਹਿਰਨ ਦਾ ਬਾਈ।
ਹਿਰਨ ਆ। ਲੈ, ਫੇਰ ਨਹੀਂ ਆਪਣੀ ਚੱਲਣੀ। ਇੱਧਰ ਸ਼ਿਕਾਰ ਤੇ ਆ ਤੇਰਾ ਯਾਰ, ਦੇਖ ਤੂੰ। ਤੂੰ ਗਲਤ ਕੰਮ ਕਰ ਲਿਆ।
ਦੇਖ ਸਿੰਗ।
ਆ ਚੇਲੇ ਨੂੰ ਸ਼ੇਰ ਦਵਾਤਾ, ਆਪ ਭੈਣਾ ਭੇਡੂ ਲੈ ਲਿਆ, ਦੇਖ ਤੂੰ ਹਿਰਨ।
ਭੇਡੂ ਨਹੀਂ, ਇਹ ਹਿਰਨ, ਪਹਾੜੀ ਹਿਰਨ ਆ ਇਹ।
ਹਰੇਕ ਕੋਲੇ ਨਹੀਂ ਨਾ ਇਹ।
ਹਾਂ, ਪੂਰਾ ਵਧੀਆ ਮੇਲਾ ਭਰਿਆ ਪਿਆ।
ਚਲੋ ਚੱਲੀਏ, ਦੇਖੀਏ।
ਚੱਲ ਇੱਧਰ ਬਣਾਉਣੇ ਆ ਘੋੜਿਆਂ ਘਾੜਿਆਂ ਦੀ, ਵਧੀਆ ਬਣਾਈਏ ਕਿਸੇ ਪਾਸੇ। ਸਟੋਰੀਆਂ ਤੇ ਚੱਲੋ ਯਾਰ।
ਪਾਣੀ ਆਪਾਂ ਕਿਤੇ
ਪਾਣੀ, ਹੁਣ ਪਾਣੀ ਲਿਆ ਦਿੰਦੇ ਆ।
ਚਾਹ ਪੀ ਲਾਂਗੇ ਨਾਲੇ ਉੱਥੇ।
ਉੱਥੇ ਮੈਂ ਕਹਿਣਾ ਉੱਥੇ ਚੱਲੇ ਡੱਲੇ ਵਾਲਿਆਂ ਕੋਲੇ ਯਾਰ, ਜੋਤੀ ਹੁਣਾਂ ਕੋਲੇ, ਉੱਥੇ ਥਾਂ ਵਧੀਆ ਹੈਗਾ, ਮੈਨੂੰ ਵਧੀਆ ਲੱਗਿਆ। ਇੱਧਰ ਤਾਂ ਦੇਖ, ਇੱਧਰ ਦਾ ਮਾਹੌਲ ਦੇਖ ਲਿਆ ਆਪਾਂ।
ਬੂਟ ਲਾਇਆ, ਚੱਪਲਾਂ ਪਾਇਆ।
ਮੈਂ ਇਹਨੂੰ ਕਿਹਾ, ਮੈਂ ਬੂਟਾਂ ਬਿਨਾਂ ਨਹੀਂ ਜਾਈਦਾ ਹੁੰਦਾ। ਰਾਂਝੇ ਮੈਨੂੰ ਬਾਈ ਉਹ ਕਰਦੀਂ, ਭੇਜ ਦੀਂ ਚੰਗਾ ਮੈਨੂੰ।
ਕਿਹਨੇ?
ਮੇਲਾ ਪੂਰਾ
ਠੀਕ ਆ।
ਟੌਪ ਤੇ ਚੱਲੀ ਜਾਂਦਾ ਅੱਜ ਦੀ ਡੇਟ ਤੇ। ਕਬੂਤਰ ਵਾਲੇ, ਮੈਂ ਤਾਂ ਇੱਕ ਹਿਸਾਬ ਲਾਇਆ ਵੀ ਕਬੂਤਰ ਵਾਲੇ ਬੰਦੇ ਹਨਾ, ਆ ਦੇ ਆਈ ਕਿਤੇ ਨਾ ਕਿਤੇ ਬੰਦੇ ਮਿਲ ਹੀ ਜਾਂਦੇ ਹੁੰਦੇ ਆ। ਲਖਵੀਰ ਦੀ ਤਾਂ ਸ਼ਕਲ ਬਾਰ ਬਦਲੀ ਪਈ ਆ, ਤਾਂ ਸਾਨੂੰ ਪਛਾਣ ਚ ਹੀ ਨਹੀਂ ਆਇਆ ਮੇਲੇ ਤੇ ਆ ਕੇ। ਮੈਂ ਕਿਹਾ ਯਾਰ ਬੰਦਾ ਦੇਖਿਆ ਲੱਗਦਾ, ਦਾੜ੍ਹੀ ਕੇਸ ਰੱਖੀ ਫਿਰਦਾ। ਇੰਨਾ ਧੱਕਾ ਵੀ ਨਹੀਂ ਚੱਲਣਾ ਕਹਿੰਦਾ ਬਾਈ, ਕਹਿੰਦਾ ਤੁਸੀਂ ਮਿੰਨਤ ਵਾਲੀ ਗੱਲ ਆ, ਕਹਿੰਦਾ ਤਿੰਨ ਚਾਰ ਚੀਜ਼ਾਂ ਲੈ ਗਏ ਯਾਰ, ਕਹਿੰਦਾ ਤੁਸੀਂ।
ਜਾਇਜ਼ ਆ ਯਾਰ ਵੀਰੇ।
ਇਹਦਾ ਵੀ 400 ਤੋਂ ਫਿਰ 450 ਕਰ।
ਓਏ, ਆਹ ਘੋੜਾ ਦੇਖ ਅੰਦਰ।
ਉਹ ਆਉਣੇ ਆ, ਬਣਾਉਣੇ ਆ। ਆ ਜਾਓ।
ਸਾਰੀ ਕਹਿੰਦੇ ਆਹ ਘੋੜੀ ਲਈ ਆ ਹੁਣ। ਸਾਰੀ ਕਹਿੰਦੇ।